ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੇ ਸੂਟ ਦੇਖ ਕੇ ਤੁਸੀਂ ਰਹਿ ਨਹੀਂ ਪਾਓਗੇ, ਬਹੁਤ ਹੀ ਸੋਹਣੇ ਜਿਹੇ ਪ੍ਰਿੰਟ ਲੈ ਕੇ ਆਏ ਆ, ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਕੰਟਰਾਸਟ ਨੇ, ਮੈਚਿੰਗ ਸੂਟ ਰਹਿਣਗੇ ਜੀ। ਪ੍ਰਾਈਸ ਇਹਨਾਂ ਦੇ ਸਕਰੀਨ ਤੇ ਸ਼ੋ ਹੋਣਗੇ। ਮੈਚਿੰਗ ਸੂਟਾਂ ਦੇ ਬਹੁਤ ਹੀ ਜ਼ਿਆਦਾ ਜੈਨੂਇਨ ਪ੍ਰਾਈਸ ਰਹਿਣਗੇ ਇਹਨਾਂ ਦੇ। ਤੇ ਸੂਟ ਦਿਖਾਉਣੇ ਸ਼ੁਰੂ ਕਰਦੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਸੂਟ ਇਹ ਜੀ ਤੁਸੀਂ ਜਲਦੀ ਸਿਲੈਕਟ ਕਰਿਓ ਕਿਉਂਕਿ ਬਹੁਤ ਹੀ ਸੋਹਣੇ ਪ੍ਰਿੰਟ ਨੇ। ਜਿਵੇਂ ਅਸੀਂ ਫੋਟੋਜ਼ ਪਾਈਆਂ ਸੀ ਉਹਨਾਂ 'ਚ ਵੀ ਹਨਾ ਕਾਫੀ ਇਹਨਾਂ ਦੀ ਜਿਹੜੀ ਫੀਡਬੈਕ ਆ ਰਹੀ ਸੀ, ਬਹੁਤ ਹੀ ਪਸੰਦ ਕੀਤਾ ਜਾ ਰਿਹਾ। ਪ੍ਰਿੰਟ ਵਗੈਰਾ ਬਹੁਤ ਹੀ ਸੋਹਣੇ ਨੇ ਸਾਰੇ। ਪੰਜ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ। ਇੱਕ ਤਾਂ ਜੀ ਜਾਰਜਟ ਆਰੀ ਵਰਕ ਤੇ ਰਹਿਣਗੇ, ਇੱਕ ਚਨੌਨ ਦੇ ਪ੍ਰਿੰਟ ਰਹਿਣਗੇ। ਸਾਰੇ ਹੀ ਸਟੱਫ ਬਹੁਤ ਸੋਹਣਾ। ਤੇ ਤੁਸੀਂ ਦੁਪੱਟੇ ਵਗੈਰਾ ਰੈਡੀ ਕਰਾਉਣੇ ਤਾਂ 300 350 ਦੀ ਰੇਂਜ 'ਚ ਤੁਹਾਨੂੰ ਹਾਫ ਪਿਓਰ ਦੇ ਦੁਪੱਟੇ ਆਪਾਂ ਡਾਈ ਕਰਵਾ ਕੇ ਦੇਵਾਂਗੇ। ਜੇ ਤੁਹਾਡੀ ਹੋਰ ਚੋਇਸ ਹੈ ਚਨੌਨ ਸੈਮੀ ਦੁਪੱਟੇ ਕੋਈ 400-500 ਦੀ ਰੇਂਜ 'ਚ ਉਹ ਰੈਡੀ ਕਰਾਉਣੇ ਆ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਬਾਕੀ ਕਈ ਕਸਟਮਰ ਆਪਣੇ ਪਿਓਰ ਦਾ ਲੈਣਾ ਹੀ ਪਸੰਦ ਕਰਦੇ ਨੇ, ਪਿਓਰ ਚਨੌਨ ਦਾ ਦੁਪੱਟਾ ਤੁਸੀਂ ਉਹ ਵੀ ਬਾਈ ਕਰ ਸਕਦੇ ਹੋ। ਉਹਦੇ ਨਾਲ ਆਪਾਂ ਤੁਹਾਨੂੰ ਸੇਮ ਰੈਡੀ ਕਰਵਾ ਕੇ ਦੇਵਾਂਗੇ। ਟਾਈ ਡਾਈ ਕਰਾਉਣਾ ਉਹ ਵੀ ਕਰਵਾ ਸਕਦੇ ਹੋ ਜੀ, ਜੇ ਤੁਸੀਂ ਸਿੰਗਲ ਡਾਈ ਕਰਾਉਣਾ ਉਹ ਵੀ ਕਰਵਾ ਸਕਦੇ ਹੋ। ਅੱਜ ਜੀ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਇਹ ਜੀ ਮੈਚਿੰਗ ਸੂਟ ਰਹਿਣਗੇ, ਚਨੌਨ ਦੇ ਨੇ ਜੀ। ਨੇਵੀ ਬਲੂ ਬਾਟਮ ਆਊਗੀ ਤੇ ਇਸ ਤਰ੍ਹਾਂ ਦਾ ਪ੍ਰਿੰਟ ਰਹੂਗਾ। ਜੇ ਤੁਸੀਂ ਬਾਟਮ ਵਰਕ ਕਰਵਾਓਗੇ ਨਾ ਇਹ ਵਾਲੇ ਕਲਰ ਪਵਾ ਕੇ, ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਐਸਕੇ ਦਾ ਸਟੱਫ ਹੈ ਜੀ, ਇਹ ਚਨੌਨ ਦਾ ਸਟੱਫ ਆ, ਬਹੁਤ ਹੀ ਸੋਹਣੀ ਲੁੱਕ ਦਊਗਾ ਜਦੋਂ ਰੈਡੀ ਕੀਤਾ ਗਿਆ ਸੂਟ। ਤੇ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ, ਸਿੰਪਲ ਲੇਸ ਨਾਲ ਡਿਜ਼ਾਈਨ ਵੀ ਕਰਵਾ ਸਕਦੇ ਹੋ। ਜੇ ਸ਼ਰਟ ਦਾ ਪੈਚ ਲਗਵਾਉਣਾ ਚਾਹੁੰਦੇ ਹੋ ਤਾਂ ਉਵੇਂ ਵੀ ਲਗਵਾ ਸਕਦੇ ਹੋ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਊਗਾ। ਜਿਹੜਾ ਇਸ 'ਚ ਸੈਕਿੰਡ ਕਲਰ ਆ ਉਹ ਵੀ ਬਹੁਤ ਜ਼ਿਆਦਾ ਸੋਹਣਾ ਇਸ 'ਚ, ਬਲੈਕ ਕਲਰ। ਬਲੈਕ ਇਹਦੇ ਨਾਲ ਪਲੇਨ ਬਾਟਮ ਰਹੂਗੀ ਤੇ ਇਹ ਵਾਲਾ ਪ੍ਰਿੰਟ ਆ, ਤੁਸੀਂ ਚੈੱਕ ਕਰੋ ਕਿੰਨਾ ਸੋਹਣਾ ਪ੍ਰਿੰਟ ਹੈ ਬਲੈਕ ਦੇ ਵਿੱਚ। ਦੁਪੱਟੇ 'ਚ ਜਿਹੜੇ 'ਚ ਥੋੜੇ ਥੋੜੇ ਕਲਰ ਦਿਖ ਰਹੇ ਆ ਉਹ ਵੀ ਤੁਸੀਂ ਪਵਾ ਸਕਦੇ ਹੋ, ਬਾਕੀ ਜੇ ਸਿੰਗਲ ਕਲਰ ਪਵਾਉਣਾ ਪਵਾ ਸਕਦੇ ਹੋ। ਸੂਟ ਤੁਸੀਂ ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ ਜਿਵੇਂ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਸਕਰੀਨ ਤੇ ਪ੍ਰਾਈਸ ਸ਼ੋ ਹੋ ਰਿਹਾ ਇਹਦਾ ਮੈਚਿੰਗ ਸੂਟ ਦਾ। ਬਾਕੀ ਦੁਪੱਟਾ ਵਗੈਰਾ ਤੁਹਾਨੂੰ ਦੱਸਿਆ, ਉਹ ਜਿਵੇਂ ਦੀ ਤੁਹਾਡੀ ਚੋਇਸ ਹੋਊਗੀ, ਜਿਵੇਂ ਦਾ ਦੁਪੱਟਾ ਜਿਹੜਾ ਲਗਵਾਉਣਾ ਉਸ ਅਕੋਰਡਿੰਗ ਉਹਦਾ ਪ੍ਰਾਈਸ ਹੋ ਜਾਊਗਾ।
ਇਹ ਆ ਗਏ ਜੀ ਆਪਣੇ ਜਾਰਜਟ ਆਰੀ ਵਰਕ ਤੇ ਸੂਟ। ਆਰੀ ਵਰਕ ਹੋਇਆ ਹੋਇਆ ਸਾਰੀ ਸ਼ਰਟ ਦੇ ਉੱਪਰ, ਵਿੱਚ ਥੋੜੇ ਜਿਹੜੇ ਸਿੱਪੀ ਐਡ ਕੀਤੀ ਗਈ ਹੈ। ਕਾਫੀ ਸੂਟ ਪ੍ਰਿੰਟ ਆਪਾਂ ਕਾਫੀ ਕੱਢ ਚੁੱਕੇ ਨੇ, ਨਾਲ ਦੇ ਕਾਫੀ ਆਪਣੇ ਆਰਡਰ ਰਹੇ ਨੇ ਤੇ ਉਹਨਾਂ ਦੇ ਪ੍ਰਿੰਟ ਜਿਹੜੇ ਅਲੱਗ ਸੀ। ਕਈ ਤਰ੍ਹਾਂ ਦੇ ਪ੍ਰਿੰਟ ਆਪਾਂ ਲੈ ਕੇ ਆਏ ਸੀਗੇ ਤੇ ਵਿਦ ਸਟਿਚਿੰਗ ਵੀ ਆਪਾਂ ਰੈਡੀ ਕੀਤੇ ਨੇ ਤੇ ਵਿਦਆਊਟ ਸਟਿਚਿੰਗ ਵੀ ਆਪਾਂ ਕਾਫੀ ਕੋਰੀਅਰ ਕੀਤੇ ਨੇ। ਤੇ ਨਵੇਂ ਪ੍ਰਿੰਟ ਆਏ ਸੀ ਤੇ ਤਿੰਨ ਕਲਰ ਨੇ ਇਸ 'ਚ। ਬਲੂ ਆ ਗਿਆ ਸੀ ਪਹਿਲਾਂ ਤੇ ਵਾਈਨ ਆ ਗਿਆ ਤੇ ਇੱਕ ਇਸ 'ਚ ਰਹੂਗਾ ਬਲੈਕ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇ। ਜੇ ਤੁਸੀਂ ਪੌਂਚਿਆਂ ਤੇ ਮਤਲਬ ਬਾਟਮ ਦੇ ਪੌਂਚਿਆਂ ਤੇ ਇਸ ਤਰ੍ਹਾਂ ਦਾ ਪੈਚ ਲਗਾ ਕੇ ਬਣਾਉਂਗੇ, ਬਹੁਤ ਸੋਹਣਾ ਬਣੂਗਾ ਸੂਟ।
ਆਉਣਾ ਪੁੱਤ ਆ ਗਿਆ।
ਤੇ ਦੇਖੋ ਤੁਸੀਂ ਤਿੰਨੇ ਕਲਰ ਇਸ 'ਚ ਬਹੁਤ ਸੋਹਣੇ ਲੱਗ ਰਹੇ ਨੇ।
ਹਾਂ ਹੋ ਸੀ ਸੋਹਣਾ ਆਹ ਦੇਖ ਕਿੰਨੇ ਦੋ ਦੋ।
ਦੁਪੱਟੇ ਵਗੈਰਾ ਡਿਜ਼ਾਈਨ ਕਰਵਾ ਸਕਦੇ ਹੋ। ਜੇ ਇੱਕ ਨਾ ਆਪਾਂ ਪਿਛਲੇ ਗਰਮੀ ਆਪਾਂ ਫਰਿੱਲ ਲਾ ਕੇ ਵੀ ਕਈ ਦੁਪੱਟੇ ਬਣਾਏ ਸੀ, ਕਿਉਂਕਿ ਲਾਈਟ weight georgette ਆ ਇਹ।
ਸਾਰੇ
ਇੱਕ ਤਾਂ ਹੁੰਦੀ ਹੈ ਸਸਤੇ ਵਾਲੀ, ਉਹ ਥੋੜ੍ਹੀ ਹੈਵੀ ਹੁੰਦੀ ਹੈ ਜਾਰਜਟ। ਇਹ ਆਪਣੇ ਕੋਲੇ ਲਾਈਟ weight ਹੈ ਜਾਰਜਟ। ਜੇ ਤਾਂ ਵੀ ਫਰਿੱਲ ਲੱਗੂਗਾ, ਗਰਲਿਸ਼ ਜਿਹੀ ਲੁੱਕ ਆਊਗੀ, ਬਹੁਤ ਸੋਹਣਾ ਬਣੂਗਾ। ਕਲਰ ਤਿੰਨੋਂ ਬਹੁਤ ਹੀ ਪਿਆਰੇ ਨੇ।
ਲਿਓ ਫੋਟੋ ਇਹਦੀ, ਫੋਟੋ
2.5-2.5 ਮੀਟਰ ਦੀ ਕਟਿੰਗ ਹੁੰਦੀ ਹੈ ਜੀ ਆਪਣੀ। ਚਨੌਨ ਦਾ ਦੁਪੱਟਾ ਇਹਦੇ ਨਾਲ ਬੈਸਟ ਰਹੂਗਾ ਤੇ ਹਾਫ ਪਿਓਰ ਦਾ ਦੁਪੱਟਾ ਵੀ ਵਧੀਆ ਰਹੂਗਾ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ,
ਇਹਦੀ ਵੀ ਲਈ ਆ ਵਿੱਚ ਐ।
ਹਾਂ।
ਆਪਣਾ ਸੂਟ ਰਖਵਾ ਸਕਦੇ ਹੋ। ਜੇ ਤੁਸੀਂ ਫਸਟ ਟਾਈਮ ਆ ਰਹੇ ਹੋ ਤਾਂ ਡਿਸਕ੍ਰਿਪਸ਼ਨ ਬਾਕਸ 'ਚ WhatsApp link ਹੈ ਜੀ, ਉੱਥੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ।
ਫੜੇ ਮੁੰਡਾ ਤਾਂ ਛੱਡ ਚੱਲ ਲੈ ਲਈ।
ਜੇ ਵਿਦਆਊਟ ਸਟਿਚਿੰਗ ਵੀ ਇੱਕ ਸੂਟ ਵੀ ਚਾਹੀਦਾ, ਆਪਾਂ ਉਹ ਵੀ ਤੁਹਾਡੇ ਤੱਕ ਪਹੁੰਚਾ ਦੇਵਾਂਗੇ ਜੀ।
ਪਿੱਛੇ
ਜੇ ਤੁਹਾਡੇ ਆਰਡਰ ਚੱਲ ਰਹੇ ਨੇ ਤਾਂ ਤੁਸੀਂ ਆਪਣਾ ਹੈ ਨਾ ਸੂਟ ਰਖਵਾ ਕੇ ਤੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ।
ਇਹਨੂੰ ਕੁੱਟਣਗੇ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਮਰੱਥ ਆ ਜਾ ਬਸ ਉਰਾ, ਇਹ ਦੁਬਾਰਾ ਥੱਪੜ ਪੈ।